ਦੁਨੀਆ ਦੇ ਵਿੱਚ ਜਦੋਂ ਵੀ ਸਾਨੂੰ ਲੋੜ ਪਵੇ ਤੁਹਾਡੀ, ਕੋਈ ਸੰਘਰਸ਼ ਅਸੀਂ ਲੜੀਏ, ਤਾਂ ਤੁਸੀਂ ਉੱਥੇ ਵਿੱਚ ਹਾਜ਼ਰ ਹੋ ਕੇ ਸਾਡੀ ਮਦਦ ਜ਼ਰੂਰ ਕਰਿਓ। ਤੇ ਮਹਾਰਾਜ ਜੀ ਕਹਿੰਦੇ, ਮੈਂ ਜਦੋਂ ਵੀ ਕੋਈ ਸੰਘਰਸ਼ ਲੜਿਆ ਜਾਵੇਗਾ ਨਾ, ਕਿਤੇ ਵੀ ਤੁਹਾਨੂੰ ਲੋੜ ਪਵੇਗੀ, ਤੁਸੀਂ ਮੈਨੂੰ ਯਾਦ ਕਰਿਓ। ਮਹਾਰਾਜ ਕਹਿੰਦੇ, ਮੈਂ ਵਿੱਚ ਆ ਕੇ ਸੰਘਰਸ਼ ਦੇ ਵਿੱਚ ਲੜਿਆ ਕਰਾਂਗਾ, ਤੁਹਾਡੀ ਮਦਦ ਕਰਿਆ ਕਰਾਂਗਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਜਿਹੜਾ ਚੱਲਿਆ ਕਰੀਏ ਨਾ, ਤੇ ਗੁਰੂ ਮਹਾਰਾਜ ਜੀ ਸਾਡੀ ਬਾਂਹ ਫੜਨਗੇ, ਕਿਉਂਕਿ ਸਾਨੂੰ ਉਹਨਾਂ ਨੇ ਨਿਸ਼ਚਾ ਦਿੱਤਾ ਕਿ ਨਿਸ਼ਚੈ ਕਰ ਆਪਣੀ ਜੀਤ ਕਰੋ। ਵੀ ਇਹ ਨਿਸ਼ਚਾ ਲੈ ਕੇ ਚੱਲਣਾ ਕਿ ਅਸੀਂ ਜਿੱਤਣਾ ਹੀ ਜਿੱਤਣਾ, ਹਾਰਨਾ ਤਾਂ ਹੈ ਹੀ ਨਹੀਂ ਸਿੱਖ ਨੇ ਕਦੇ ਹਾਰਨਾ ਨਹੀਂ। ਮਹਾਰਾਜ ਜੀ ਇਹ ਨਿਸ਼ਚਾ ਲੈ ਕੇ ਚੱਲਦੇ ਸੀ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਵੀ ਚੰਗੇ ਕੰਮ ਕਰਨ ਤੋਂ ਕਦੇ ਅਸੀਂ ਡਰਨਾ ਨਹੀਂ, ਤੇ ਨਿਸ਼ਚਾ ਰੱਖ ਕੇ ਇਸ ਗੱਲ ਤੇ ਚੱਲਣਾ ਕਿ ਜਿੱਤਣਾ ਹੀ ਜਿੱਤਣਾ ਹੈ, ਹਾਰਨਾ ਤਾਂ ਕਦੇ ਆਪਾਂ ਸਿੱਖੇ ਹੀ ਨਹੀਂ, ਕਦੇ ਸਿੱਖਿਆ ਹੀ ਨਹੀਂ ਹਾਰਨਾ। ਇਸ ਕਰਕੇ ਕਦੇ ਵੀ ਇੱਕ ਤਾਂ ਗੱਲ ਇਹ ਕਿ ਆਪਾਂ ਕਦੇ ਵੀ ਕਿਸੇ ਨਾਲ ਨਫ਼ਰਤ ਨਾ ਕਰੀਏ ਧਰਮ ਦੇ ਤੌਰ ਤੇ, ਕਿਉਂਕਿ ਜੇ ਆਪਾਂ ਇੱਕ ਪਾਸੇ ਗੰਗੂ ਦੀ ਗੱਲ ਕਰੀਏ ਤੇ ਉੱਥੇ ਭਾਈ ਕਰੀਮ ਬਖਸ਼ ਵੀ ਹੈ, ਕਰਮ ਚੰਦ ਕਹਿ ਲਈਏ ਉਹਨੂੰ, ਕੁੰਮਾ ਮਾਸ਼ਕੀ ਹੈ, ਉਹ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਂਦਾ। ਜੇ ਇੱਕ ਪਾਸੇ ਗੰਗੂ ਬਾਹਮਣ ਹੈ ਤੇ ਉਹਦੀ ਥਾਂ ਤੇ ਲక్ష్ਮੀ ਨਾਂ ਦੀ ਔਰਤ ਹੈ, ਚੱਕ ਢੇਰਾਂ ਦੀ, ਅਵਾਨ ਕੋਟ ਦੀ ਰਹਿਣ ਵਾਲੀ, ਸਤਲੁਜ ਦੇ ਪੱਤਣ ਦੇ ਕੰਢੇ ਦੇ ਉੱਤੇ। ਮੋਤੀ ਰਾਮ ਮਹਿਰਾ ਤਾਂ ਰਹਿੰਦਾ, ਸੇਵਾ ਕਿੱਥੇ, ਡਿਊਟੀ ਉਹਦੀ ਕਿੱਥੇ ਆ? ਉਹ ਤਾਂ ਵਜ਼ੀਰ ਖਾਨ ਜਿਹੜਾ ਉਹਦੀਆਂ ਫੌਜਾਂ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਦਾ ਮੋਤੀ ਰਾਮ ਮਹਿਰਾ। ਪਰ ਉਹ ਉੱਥੇ ਰਹਿੰਦਾ ਹੋਇਆ ਵੀ ਗੁਰੂ ਨਾਲ ਜੁੜ ਗਿਆ, ਅਨੰਦਪੁਰ ਸਾਹਿਬ ਨਾਲ ਜੁੜ ਗਿਆ। ਦੁਸ਼ਮਣ ਦੇ ਵਿੱਚ ਰਹਿੰਦਾ ਹੋਇਆ ਵੀ ਗੁਰੂ ਨਾਲ ਜੁੜ ਗਿਆ। ਪਰ ਜਿਹੜਾ ਗੁਰੂ ਦਾ ਰਸੋਈਆ ਕਹਿ ਦਿੰਦੇ ਆਪਾਂ ਗੰਗੂ ਰਸੋਈਆ ਸੀ ਨਾ ਜਾ ਕੇ ਦਮਦਮਾ ਸਾਹਿਬ ਕਿ ਮਹਾਰਾਜ ਜੀ, ਭਾਈ ਮੋਤੀ ਰਾਮ ਜੀ ਨੇ ਦੁੱਧ ਪਿਆਇਆ, ਬੜੀ ਸੇਵਾ ਕੀਤੀ। ਮਹਾਰਾਜ ਕਹਿੰਦੇ, ਮੋਤੀ ਸਾਡਾ ਪੁੱਤਰ ਹੈ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਮੋਤੀ ਰਾਮ ਸਾਡਾ ਪੁੱਤਰ ਹੈ। ਜਦੋਂ ਅਸੀਂ, ਮਹਾਰਾਜ ਕਹਿੰਦੇ, ਇੱਥੋਂ ਜਾਵਾਂਗੇ ਨਾ ਦੁਨੀਆ ਦੇ ਵਿੱਚੋਂ ਸੱਚਖੰਡ, ਤੇ ਉਹਨੂੰ ਆਪਣੇ ਕੋਲ ਬਿਠਾਵਾਂਗੇ, ਉਹਨੂੰ ਆਪਣੇ ਕੋਲ ਬਿਠਾਵਾਂਗੇ ਅਸੀਂ। ਦੇਖੋ ਮਹਾਰਾਜ ਕਿੰਨਾ ਪਿਆਰ ਕਰਦੇ। ਇਸ ਕਰਕੇ ਆਪਾਂ ਕਿਸੇ ਨੂੰ ਧਰਮ ਦੇ ਨਾਲ ਨਫ਼ਰਤ ਨਾ ਕਰੀਏ ਵੀ ਧਰਮ ਕਰਕੇ ਕਿਸੇ ਨੂੰ ਨਫ਼ਰਤ ਪਾ ਲਓ। ਨਬੀ ਖਾਂ ਵਰਗੇ ਚੰਗੇ ਵੀ ਨੇ ਉਹਦੇ ਵਿੱਚ, ਜਿਹੜੇ ਮਹਾਰਾਜ ਜੀ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਆ। ਇਸ ਕਰਕੇ ਮਹਾਰਾਜ ਜੀ ਨੇ ਤਾਂ ਇਹ ਸਾਨੂੰ ਬਚਨ ਕਹੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰੂ ਗਹਾਈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਕਰਕੇ ਆਪਾਂ ਜਿਹੜਾ ਅੱਜ ਦੇ ਭਾਰਤੀ ਕਿਸਾਨ ਅਸੀਂ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ, ਅਸੀਂ ਆਪਣੇ ਧਰਮ ਵਿੱਚ ਦ੍ਰਿੜ ਹੋਈਏ, ਹੱਕ ਸੱਚ ਦੇ ਰਸਤੇ ਦੇ ਉੱਤੇ ਚੱਲੀਏ, ਅਣਖ ਆਜ਼ਾਦੀ ਦੀ ਗੱਲ ਕਰੀਏ। ਜੇ ਧਰਮ ਹੱਕ ਸੱਚ ਤੇ ਚੱਲਦੇ।
ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ, ਸ਼ਬਦ ਤਾ ਗਾਓ ਹਰੀ ਕੇ।
ਹੋਇ ਸੋ ਆਗਿਆਕਾਰੀ।
ਤੁਮਰੀ
ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਹ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਤਾਹਿ ਸਥਾਇ ਸਹਾਇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈਂ ਹੋਣਾ ਸਹਾਇ, ਸਭ ਥਾਈਂ ਸਹਾਇ। ਦਸੋ ਪਾਤਸ਼ਾਹੀਆਂ ਜਾਗਦੀ ਜੋਤ ਹਾਜ਼ਰ ਨਾਜ਼ਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਸ਼ਹੀਦਾਂ, ਮੁਰੀਦਾਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ। ਤੇਗ ਵਾਹੀ ਦੇ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਚਰਨੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘ ਸਿੰਘਣੀਆਂ ਤਲਵੇਂ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਚੜ੍ਹੇ, ਆਰਿਆਂ ਨਾਲ ਤਨ ਚਿਰਵਾਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਸਿੰਘ ਸਿੰਘਣੀਆਂ ਭੁਜੰਗਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜ੍ਹੇ ਹਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਦਫ਼ਤਰ ਮੋਗਾ ਵਿਖੇ, ਜਿੱਥੇ ਕਿ ਅੱਜ ਇਸ ਜਥੇਬੰਦੀ ਵੱਲੋਂ ਸਮੂਹ ਕਿਸਾਨ ਵੀਰਾਂ ਅਤੇ ਹੋਰ ਸਹਿਯੋਗੀਆਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਉਸ ਪਰਿਵਾਰ ਨੂੰ ਇੱਥੇ ਯਾਦ ਕਰਨ ਲੱਗੇ ਹਾਂ, ਜਿਹੜਾ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਾਡੇ ਖਾਤਰ ਉਸ ਕੰਡਿਆਂ ਤੇ ਪੈ ਕੇ ਤੇ ਸਾਨੂੰ ਅੱਜ ਇਸ ਰਜਾਈਆਂ ਦਾ ਨਿੱਘ ਮਾਣਨ ਦਾ ਆਸਰਾ ਦਿੱਤਾ। ਤੇ ਉਹ ਪਰਿਵਾਰ, ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਅਸੀਂ ਅੱਜ ਸਿਆਲਾਂ ਦੀ ਰੁੱਤ ਦੇ ਵਿੱਚ ਰਜਾਈਆਂ ਦੇ ਵਿੱਚ ਪਾ ਕੇ ਰੱਖਦੇ ਹਾਂ, ਤੇ ਉਹ ਛੋਟੇ ਸਾਹਿਬਜ਼ਾਦੇ ਸਾਡੇ ਲਈ, ਸਾਡੇ ਸਾਰਿਆਂ ਲਈ ਉਸ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਹੋ ਗਏ। ਅਸੀਂ ਪਿਛਲੇ ਦਿਨਾਂ ਤੋਂ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ ਰਹੇ ਹਾਂ ਤੇ ਅਸੀਂ ਗੱਲ ਕਰ ਰਹੇ ਹਾਂ ਇਸ ਟਾਈਮ ਭੁਪਿੰਦਰ ਸਿੰਘ ਜੀ, ਜਿਹੜੇ ਕਿ ਕਿਸਾਨ ਯੂਨੀਅਨ ਦੇ ਇਸ ਜ਼ਿਲ੍ਹੇ ਦੇ ਮੁੱਖ ਆਗੂ ਆ। ਲੱਖੋਵਾਲ ਸਾਹਿਬ, ਅੱਜ ਸੁਖਮਨੀ ਸਾਹਿਬ ਕਰਵਾਇਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਦਾ ਸਾਡੇ ਵਾਸਤੇ ਬੜਾ ਇਤਿਹਾਸਕ ਦਿਨ ਸਮਝਦੇ ਹਾਂ ਅਸੀਂ, ਕਿਉਂਕਿ ਸਾਡੀ ਸਿੱਖ ਕੌਮ ਦੇ ਵਿੱਚ ਉਹਨਾਂ ਬੱਚਿਆਂ ਨੇ ਜਿਨ੍ਹਾਂ ਦੇ ਖੇਡਣ ਦਾ ਟਾਈਮ ਸੀ, ਉਹ ਉਦੋਂ ਦੀਆਂ ਜ਼ਾਲਮ ਲੋਕਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਚਮਕੌਰ ਦੀ ਗਲੀ ਵਿੱਚ ਸ਼ਹੀਦ ਕਰਕੇ, ਜਿਨ੍ਹਾਂ ਦੇ ਖੂਨ ਦੇ ਨਾਲ ਅੱਜ ਸਾਡੀ ਕੌਮ ਸਿੰਜੀ ਵੀ ਆ, ਅਸੀਂ ਅੱਜ ਉਹਨਾਂ ਦੀ ਯਾਦ ਵਿੱਚ ਆਪਣੇ ਦਫ਼ਤਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਦਫ਼ਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਹੇਠ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਕੇ ਸਾਰੀ ਸੰਗਤ ਨੇ ਔਰ ਵਿਚਾਰ ਕਰਕੇ ਸੰਗਤਾਂ ਦੇ ਕਥਾ ਭਾਈ ਪਰਮਿੰਦਰ ਸਿੰਘ ਪਾਲ ਸਿੰਘ ਜੀ ਨੇ ਕਥਾ ਕਰਕੇ ਸਾਰੀ ਸੰਗਤ ਨੂੰ ਗੁਰੂ ਸਾਹਿਬ ਦੇ ਨਾਲ ਜੋੜਿਆ।
ਪ੍ਰਧਾਨ ਜੀ, ਪਿਛਲੇ 2 ਦਿਨ ਪਹਿਲਾਂ ਅਸੀਂ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਸ ਦਾਤੇ ਦੇ ਆਸਰੇ ਦੇ ਨਾਲ ਫਤਿਹਗੜ੍ਹ ਸਾਹਿਬ ਸਰਹੰਦ ਦੇ ਦਰਸ਼ਨ ਕੀਤੇ। ਅਸੀਂ ਹਰ ਰੋਜ਼ ਸੋਸ਼ਲ ਮੀਡੀਆ ਤੇ ਵੀ ਇਹ ਕੁਝ ਦੇਖਦੇ ਹਾਂ ਤੇ ਸਾਡੇ ਜਿਹੜੇ ਸਿੱਖ ਜਥੇਬੰਦੀਆਂ ਦੇ ਕੁਝ ਆਗੂ ਸਾਹਿਬਾਨ ਜਾਂ ਸਾਡੇ ਗ੍ਰੰਥੀ ਸਾਹਿਬਾਨ ਆ, ਉਹ ਵੀ ਸਾਨੂੰ ਉਪਦੇਸ਼ ਦਿੰਦੇ, ਜੇ ਸਾਡੇ ਆਪਣੇ ਘਰੇ ਕਿਸੇ ਦੀ ਮੌਤ ਹੋਈ ਹੋਵੇ ਨਾ, ਤੇ ਅਸੀਂ ਉਸ ਨੂੰ ਡੈਕ ਲਾ ਕੇ ਜਾਂ ਅਸੀਂ ਕਿਸੇ ਉਸ ਤੇ ਜਾਂ ਤੇ ਮਕਾਨ ਜਾਂਦੇ ਆ ਨਾ, ਅਸੀਂ ਸ਼ੋਕਮਈ ਸੰਦੇਸ਼, ਤੇ ਸਾਡੇ ਜਿਹੜੇ ਪਿੰਡਾਂ ਦੇ ਨੌਜਵਾਨਾਂ ਜਾਂ ਕੁਝ ਹੋਰ ਲੋਕ ਆ, ਵੱਡੀ ਤਾਦਾਦ ਦੇ ਵਿੱਚ ਡੈਕ ਲਾ ਕੇ, ਟਰੈਕਟਰ ਭਜਾ ਕੇ, ਪੂਰਾ ਸ਼ੋਰ ਕਰਕੇ ਉੱਥੇ ਜਾਂਦੇ। ਕੀ ਇਹ ਗੱਲ ਸ਼ੋਭਦੀ ਹੈ? ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬੜੀ ਦੁੱਖ ਦੀ ਗੱਲ ਹੈ ਇਹ। ਅਸੀਂ ਇਹ ਜਿਹੜਾ ਦੁੱਖ ਆ ਨਾ ਸਿਰਫ ਮਹਿਸੂਸ ਕਰ ਸਕਦੇ ਹਾਂ। ਅਸੀਂ ਆਪਦੇ ਪਰਿਵਾਰ ਦਾ ਦੁੱਖ ਇਹ ਸਮਝ ਕੇ ਮਹਿਸੂਸ ਕਰੀਏ ਵੀ ਜਦੋਂ ਕਿਸੇ ਦਾ ਬੱਚਾ ਜਾਂ ਕੋਈ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੁੰਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਉਸ ਟਾਈਮ ਕੀ ਬੀਤਦੀ ਹੈ। ਇਹ ਸਾਡੀ ਸਿੱਖ ਕੌਮ ਵਾਸਤੇ, ਪੂਰੀ ਕੌਮ ਨੂੰ, ਵਰਲਡ ਦੇ ਵਿੱਚ ਵਸਦੇ ਨਾਮਲੇਵਾ ਸੰਗਤਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਸਾਨੂੰ ਖੁਸ਼ੀ ਦੇ ਮਿੱਠਾ ਪ੍ਰਸ਼ਾਦ ਔਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਅਸੀਂ ਆਪਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਵਾਲੇ ਕੰਮ ਰੱਖਦੇ ਆ, ਉਹਨਾਂ ਤੋਂ ਸਾਨੂੰ ਆਹ ਦਿਨਾਂ ਦੇ ਵਿੱਚ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਔਰ ਸਿਰਫ ਤੇ ਸਿਰਫ ਅਸੀਂ ਜਿੰਨਾ ਵੀ ਸਾਨੂੰ ਵਾਹਿਗੁਰੂ ਦਾ ਸਿਮਰਨ ਕਰਨਾ, ਅਸੀਂ ਉਹਦੇ ਨਾਲ ਜੁੜਨਾ ਚਾਹੀਦਾ। ਇਹ ਜਿਹੜੇ ਤੁਸੀਂ ਡੈਕਾਂ ਵਾਲੀ ਗੱਲ ਕਰਦੇ ਆ, ਅਸੀਂ ਵੀ ਇਸ ਗੱਲ ਦੇ ਬਿਲਕੁਲ ਬਰਖਲਾਫ ਆ ਵੀ ਸਾਨੂੰ ਬਿਲਕੁਲ ਨਹੀਂ ਇਸ ਗੱਲ ਸਾਡੇ ਬੱਚਿਆਂ ਨੂੰ ਡੈਕ ਲਾਉਣੇ ਚਾਹੀਦੇ। ਜੇ ਅਸੀਂ ਉੱਥੇ ਜੋੜ ਮੇਲਿਆਂ ਦੇ ਉੱਤੇ ਜਾਂਦੇ ਆ, ਉਹ ਸਾਡੇ ਧਰਤੀ ਇੱਕ ਪਵਿੱਤਰ ਧਰਤੀ ਹੈ, ਜਿੱਥੋਂ ਅਸੀਂ ਸਿੱਖ ਕੌਮ ਉੱਥੋਂ ਇੱਕ ਨਤਮਸਤਕ ਹੋ ਕੇ ਔਰ ਸਿੱਖੀ ਦੇ ਰਾਹ ਉੱਤੇ ਚੱਲਣ ਦੇ ਅਸੀਂ ਉੱਥੋਂ ਗਿਆਨ ਪ੍ਰਾਪਤ ਕਰਨਾ ਹੈ। ਜੇ ਅਸੀਂ ਉਹਨੂੰ ਹੁੱਲੜਬਾਜ਼ੀ ਦੇ ਤੌਰ ਤੇ ਲਈਏ, ਅਸੀਂ ਇਸ ਗੱਲ ਨਹੀਂ ਮੰਨਦੇ, ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ। ਸਾਡੇ ਮਨ ਨੂੰ ਵੀ ਠੇਸ ਪਹੁੰਚਦੀ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਪ੍ਰਧਾਨ ਜੀ ਨੇ ਦੱਸਿਆ ਕਿ ਸੁਖਮਨੀ ਸਾਹਿਬ ਕਰਵਾਇਆ ਤੇ ਜਿਹੜੇ ਲੋਕ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਆ, ਨਹੀਂ ਕਰਨੀ ਚਾਹੀਦੀ। NSTV Punjab ਦੇਖ ਰਹੇ ਤੁਸੀਂ, ਕੈਮਰਾਮੈਨ ਗਿੱਲ ਦੇ ਨਾਲ ਮੋਗਾ ਤੋਂ ਨਵਦੀਪ ਸਿੰਘ।